ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ power of social unity. POSU-NAMA channel the team ਅੱਜ ਪਿੰਡ ਅਵਾਦਾਨ, ਜ਼ਿਲ੍ਹਾ ਜਲੰਧਰ ਵਿਖੇ ਪਹੁੰਚੀ ਹੈ ਔਰ ਦੱਸਦੀ ਹੈ ਕਿ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਕਾਨਦਾਸ ਜੀ, ਸ਼੍ਰੀਮਾਨ ਸੰਤ ਇੱਕ ਸੌ ਅੱਠ ਸੰਤ ਬਾਬਾ ਮੋਤੀ ਰਾਮ ਜੀ ਦੇ ਦਰਬਾਰ ਦੇ ਵਿੱਚ ਮੌਜੂਦਾ ਗੱਦੀ ਨਸ਼ੀਨ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ ਦੇ ਬਤੌਰ ਜਨਰਲ ਸਕੱਤਰ ਇੱਕ ਸੌ ਅੱਠ ਸੰਤ ਬਾਬਾ ਨਿਰਮਲ ਸਿੰਘ ਜੀ ਦੇ ਦਰਬਾਰ ਦੇ ਵਿਖੇ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਅਠਾਰਾਂ ਸੌ ਪੰਦਰਾਂ ਗਜ ਜਿਹੜੀ ਜ਼ਮੀਨ ਲਿੱਤੀ ਹੈ ਬੱਚਿਆਂ ਦੇ ਭਵਿੱਖ ਨੂੰ ਉਜਵਲ ਮੱਦੇਨਜ਼ਰ ਰੱਖਦਿਆਂ, ਉਸ ਦੇ ਖਰਚੇ ਦੀ ਭਰਪਾਈ ਵਾਸਤੇ ਸੰਤ ਸਮਾਜ ਹਮੇਸ਼ਾ ਆਪਣੀ ਦਇਆ, ਆਪਣੀ ਬਖਸ਼ਿਸ਼ ਕਰਦਾ ਹੈ। ਅੱਜ ਵੀ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਚੀਫ ਸਾਹਿਬ ਸ਼੍ਰੀ ਕਰਮਚੰਦ ਜੀ ਔਰ ਇਹਨਾਂ ਤੋਂ ਇਲਾਵਾ ਪਾਵਰ ਆਫ ਸੋਸ਼ਲ ਯੂਨਿਟੀ ਦੇ ਜਨਰਲ ਸਕੱਤਰ ਸਰਦਾਰ ਨਿਰਮਲ ਸਿੰਘ ਜੀ ਔਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਲੁਧਿਆਣਾ ਤੋਂ ਪ੍ਰੈਜ਼ੀਡੈਂਟ ਸਰਦਾਰ ਬਿੰਦਰ ਸਿੰਘ ਬਾਗੀ ਜੀ ਵੀ ਇਸ ਦਰਬਾਰ ਦੇ ਵਿੱਚ ਪਹੁੰਚੇ ਹੋਏ ਨੇ। ਆਪਾਂ ਸੰਤ ਬਾਬਾ ਨਿਰਮਲ ਸਿੰਘ ਜੀ ਦੇ ਨਾਲ ਗੱਲਬਾਤ ਕਰਦੇ ਆਂ ਔਰ ਜਿਨ੍ਹਾਂ ਦੇ ਵਿਚਾਰਾਂ ਦੇ ਅਸੀਂ ਬੜੇ ਦੀਵਾਨੇ ਆ ਔਰ ਦੂਸਰੇ ਸ਼ਬਦਾਂ ਵਿੱਚ ਕਹੀਏ ਕਿ ਜਿਨ੍ਹਾਂ ਨੂੰ ਗੁਰਬਾਣੀ ਦਾ ਬਹੁਤ ਗਿਆਨ ਹੈ। ਉਹ ਆਪਣੀ ਕੋਈ ਵੀ ਗੱਲ ਕਰਦੇ ਨੇ ਔਰ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਰੱਖ ਕੇ ਗੱਲਬਾਤ ਕਰਦੇ ਨੇ ਕਿ ਮਤਲਬ ਉਹੀ ਗੱਲ ਹੈ ਵੀ ਜੋ ਇਨਸਾਨ ਕਰੇਗਾ ਉਹਦਾ ਫਲ ਔਰ ਉਸ ਦਾ ਰਿਜ਼ਲਟ ਇੱਕ ਨਾ ਇੱਕ ਦਿਨ ਤੇ ਭੁਗਤਣਾ ਪੈਣਾ ਹੈ। ਬਾਬਾ ਨਿਰਮਲ ਸਿੰਘ ਜੀ ਇਸ ਵਕਤ ਮੇਰੇ ਨਾਲ ਨੇ। ਬਾਬਾ ਜੀ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਪਹੁੰਚੀ ਹੈ ਜੀ ਤੁਹਾਡੇ ਚਰਨਾਂ ਦੇ ਵਿੱਚ ਸੰਗਤ ਪਹੁੰਚੀ ਹੈ, ਕੀ ਕਹਿਣਾ ਚਾਹੁੰਦੇ ਹੋ? ਜੱਸਲ ਸਾਹਿਬ ਨਾਲ ਨੇ, ਹੋਰ ਬਾਕੀ ਟੀਮ ਵੀ ਨਾਲ।
ਮੈਂ ਸਭ ਤੋਂ ਪਹਿਲਾਂ POSU-NAMA ਪਾਵਰ ਆਫ ਸੋਸ਼ਲ ਯੂਨਿਟੀ ਦੇ ਮਾਧਿਅਮ ਤੋਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਜੈ ਗੁਰਦੇਵ ਬੁਲਾਉਂਦਾ ਹਾਂ। ਬਹੁਤ ਬਹੁਤ ਜਿਹੜੇ ਆਪਣੇ ਸੋਸ਼ਲ ਯੂਨਿਟੀ ਦੇ ਪ੍ਰਧਾਨ ਸਾਹਿਬਾਨ ਅਤੇ ਉਹਨਾਂ ਦੇ ਜੂਨੀਅਰ ਸੀਨੀਅਰ ਸੰਗਤ ਦੇ ਰੂਪ ਵਿੱਚ ਆਏ ਆ, ਮੈਂ ਉਹਨਾਂ ਨੂੰ ਵੀ ਡੇਰੇ ਵਿੱਚ ਆਉਣ ਲਈ ਜੀ ਆਇਆਂ ਕਹਿੰਦਾ ਹਾਂ।
ਜੀ।
ਆਪ ਜੀ ਨੇ ਜੋ ਬੜਾ ਅੱਛਾ ਸਵਾਲ ਕੀਤਾ ਹੈ, ਮਹਾਰਾਜ ਦੀ ਬਾਣੀ ਕਹਿੰਦੀ ਹੈ, ਗੁਰੂ ਸਾਹਿਬ ਕਹਿੰਦੇ ਹੈ, ਸੇਵਕ ਕੋ ਸੇਵਾ ਬਣਾਈ, ਹੁਕਮ ਬੂਝ ਪਰਮਗਤ ਪਾਈ। ਸਤਿਗੁਰਾਂ ਨੇ ਸੇਵਾ ਤੇ ਸਿਮਰਨ ਦੀ ਗੱਲ ਕੀਤੀ ਹੈ, ਨਾ ਕੋਈ ਹੋਰ। ਸੇਵਾ ਜਿਹੜੀ ਹੈ ਉਹ ਅਸੀਂ ਹੱਥਾਂ ਨਾਲ ਵੀ ਕਰ ਸਕਦੇ ਹਾਂ, ਸੇਵਾ ਅਸੀਂ ਬੋਲ ਕੇ ਵੀ ਕਰ ਸਕਦੇ ਹਾਂ, ਸੇਵਾ ਜਿਹੜੀ ਹੈ ਉਹ ਅਸੀਂ ਮਾਇਆ ਦੁਆਰਾ ਕਿਸੇ ਵਸਤੂ ਦੁਆਰਾ ਵੀ ਕਰ ਸਕਦੇ ਹਾਂ। ਸੇਵਾ ਕਰਨ ਦੇ ਅਲੱਗ-ਅਲੱਗ ਤਰੀਕੇ ਹੈ, ਸੇਵਾ ਕਰਨ ਦਾ ਅਲੱਗ-ਅਲੱਗ ਜ਼ਰੀਆ ਹੈ। ਜਿਹੜਾ ਅਸਮਰੱਥ ਵਿਅਕਤੀ ਹੈ ਉਹ ਹੱਥਾਂ ਨਾਲ ਸੇਵਾ ਕਰ ਸਕਦਾ ਹੈ, ਉਹਦੀ ਕੀਤੀ ਹੋਈ ਸੇਵਾ ਘਾਲ ਕਾਇ ਖੁਸ਼ੱਥੋਂ ਦੇ ਨਾਨਕ ਰਾਹ ਪਛਾਣੇ ਸੇ।
ਉਹ ਹੱਥਾਂ ਨਾਲ ਸੇਵਾ ਕਰੇ, ਉਹਦੀ ਪ੍ਰਵਾਨ ਹੈ। ਜਿਹਨੂੰ ਮਾਲਕ ਨੇ ਸਮਰੱਥ ਦਿੱਤੀ ਹੈ, ਉਹ ਮਾਇਆ ਦੁਆਰਾ, ਧਨ ਦੁਆਰਾ ਸੇਵਾ ਕਰਦਾ, ਉਹਦੀ ਵੀ ਪ੍ਰਵਾਨ ਹੈ। ਪਦਾਰਥਾਂ ਦੁਆਰਾ ਕਰਦਾ, ਉਹਦੀ ਵੀ ਸੇਵਾ ਪ੍ਰਵਾਨ ਹੈ। ਜਿਹਨੂੰ ਪਰਮੇਸ਼ਰ ਨੇ, ਅਕਾਲ ਪੁਰਖ ਨੇ ਦੋ ਸ਼ਬਦ ਬੋਲਣ ਵਾਸਤੇ ਦਿੱਤੇ ਹੈ, ਉਹ ਆਪਣੇ ਸ਼ਬਦਾਂ ਦੁਆਰਾ, ਪ੍ਰਚਾਰ ਦੁਆਰਾ ਵੀ ਸੇਵਾ ਕਰ ਸਕਦਾ। ਇਹ ਸਾਰੀਆਂ ਸੇਵਾਵਾਂ ਜਿਹੜੀਆਂ ਨਾਲ ਨਾਲ ਚੱਲਦੀਆਂ ਔਰ ਕੋਈ ਕਿਸੇ ਤਰ੍ਹਾਂ ਸੇਵਾ ਕਰਦਾ, ਕੋਈ ਕਿਸੇ ਤਰ੍ਹਾਂ ਕਰਦਾ। ਪਰਮਾਤਮਾ ਅਕਾਲ ਪੁਰਖ ਸਾਰਿਆਂ ਨੂੰ ਜਾਣਦਾ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਸਾਰਿਆਂ ਦੇ ਹਿਰਦੇ ਦੀ ਬੇਦਨ ਨੂੰ ਜਾਣਦਾ, ਸਾਰਿਆਂ ਦੇ ਹਿਰਦੇ ਦੀਆਂ ਗੱਲਾਂ ਜਾਣਦਾ ਆ। ਅੰਤਰਜਾਮੀ ਜਿਹੜਾ ਆ, ਉਹ ਤੋਂ ਕੁਛ ਛਿਪਿਆ ਨਹੀਂ ਹੈਗਾ। ਜੋ ਜੋ ਵੀ ਕੋਈ ਸੱਚੇ ਦਿਲ ਦੇ ਨਾਲ, ਇਰਾਦੇ ਦੇ ਨਾਲ ਸੇਵਾਵਾਂ ਨਿਭਾਉਂਦਾ ਆ, ਪਰਮੇਸ਼ਰ ਅਕਾਲ ਪੁਰਖ ਉਹਨੂੰ ਆਪਣੇ ਘਰੋਂ ਬਹੁਤ ਵੱਡੀਆਂ ਦਾਤਾਂ, ਬਹੁਤ ਵੱਡੇ ਫਲ ਪ੍ਰਾਪਤ ਕਰਾਉਂਦਾ ਆ। ਮਾਨਯੋਗ ਜੱਸਲ ਸਾਹਿਬ, ਉਹਨਾਂ ਦੇ ਜੂਨੀਅਰ ਸੀਨੀਅਰ ਸਾਰੇ ਜਿੰਨੇ ਵੀ ਹੈ ਇਸ ਸੋਸ਼ਲ ਯੂਨਿਟੀ ਦੇ ਅਹੁਦੇਦਾਰ ਸਾਹਿਬਾਨ ਆ, ਵਰਕਰ ਆ, ਜੱਸਲ ਸਾਹਿਬ ਜੀ ਦਾ ਬੜਾ ਵੱਡਾ ਉਪਰਾਲਾ ਹੈ, ਜਿਹੜਾ ਮਹਾਰਾਜ ਕਹਿੰਦੇ ਨੇ ਮਰ ਜਾਊਂ ਮੰਗੂ ਨਹੀਂ, ਵੀ ਮੈਂ ਮਰ ਸਕਦਾ ਹਾਂ ਪਰ ਮੰਗਣਾ ਮੈਂ ਮਾੜਾ ਸਮਝਦਾ, ਤਰਕਾਰ ਸਮਝਦਾ।
ਹੂੰ
ਮਰ ਜਾਊਂ ਮੰਗੂ ਨਹੀਂ। ਪਰ ਮਹਾਰਾਜ ਨੇ ਇੱਕ ਗੱਲ ਨਾਲ ਬਹੁਤ ਵੱਡੀ ਕਹੀ ਹੈ ਬਈ ਆਪਣੇ ਸਵਾਰਥ ਲਈ ਮੰਗਣਾ ਬਹੁਤ ਮਾੜਾ ਆ। ਸਮਾਜ ਦੇ ਸਵਾਰਥ ਲਈ, ਗੁਰੂਆਂ ਦੇ ਕੋਈ ਕਾਰਜਾਂ ਵਾਸਤੇ ਸੇਵਾ ਮੰਗਣੀ, ਪਰ ਸਵਾਰਥ ਕੇ ਕਾਰਣੇ ਮੋਹਿ ਨਾ ਆਵੇ ਲਾਜ। ਮੰਗੂਗਾ ਮੈਂ, ਪਰ ਮੰਗੂਗਾ ਪਰ ਸਵਾਰਥ ਕੇ ਕਾਰਣੇ, ਦੂਜਿਆਂ ਦੀ ਸੇਵਾ ਵਾਸਤੇ, ਮਹਾਂਪੁਰਖਾਂ ਦੀ ਸੇਵਾ ਵਾਸਤੇ, ਗੁਰੂ ਲੋਕਾਂ ਦੀ ਸੇਵਾ ਵਾਸਤੇ, ਰਹਿਬਰਾਂ ਦੀ ਸੇਵਾ ਵਾਸਤੇ। ਇਹ ਬਹੁਤ ਵੱਡਾ ਉਪਰਾਲਾ ਹੈ। ਜਿੰਨੇ ਵੀ ਸਾਡੇ ਰਹਿਬਰ ਹੋਏ ਸਾਰੇ ਸਾਂਝੇ ਆ, ਕੋਈ ਵੀ ਇੱਕ ਦੂਜੇ ਤੋਂ ਵੱਖ ਨਹੀਂ ਹੈ। ਸਾਰਿਆਂ ਦੀ ਸੋਚ ਇੱਕ ਹੈ, ਪ੍ਰਚਾਰ ਇੱਕ ਹੈ ਔਰ ਸਾਰੇ ਮਾਨਵਤਾ ਨੂੰ, ਮਾਨਵਤਾ ਪ੍ਰਤੀ ਸਾਰੇ ਪ੍ਰਚਾਰ ਕਰਕੇ ਗਏ। ਮਾਨਵਤਾ ਨੂੰ ਉੱਚਾ ਉਠਾਉਣ ਵਾਸਤੇ ਸਾਰਿਆਂ ਨੇ ਉਪਰਾਲੇ ਕੀਤੇ ਆ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਵੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਕਿਹਾ, ਉਹਨਾਂ ਨੇ ਬਹੁਤ ਵੱਡੀ ਗੱਲ ਕਹਿ ਦਿੱਤੀ ਹੈ, ਮਾਨਸੀ ਜਾਤ ਸਭੈ ਏਕੈ ਪਹਿਚਾਨਬੋ। ਕਿ ਮਾਨਵੀ ਜਾਤ ਵਿੱਚ ਕੋਈ ਵੀ ਭਿੰਨ ਭੇਦ ਨਹੀਂ ਹੈਗਾ। ਪਰਮੇਸ਼ਰ ਦੀ ਜਨਤਾ ਹੈ, ਪਰਮੇਸ਼ਰ ਦਾ ਰੂਪ ਹੈ, ਪਰਮੇਸ਼ਰ ਦਾ ਸਰੂਪ ਹੈ। ਇਸ ਕਰਕੇ ਜਿਹੜਾ ਮਾਨਵਤਾ ਲਈ ਸੇਵਾ ਕਰਦਾ ਹੈ, ਰਹਿਬਰਾਂ ਦੀ ਸੇਵਾ ਵਿੱਚ ਲੱਗ ਜਾਂਦਾ ਹੈ, ਜਿਹੜੇ ਸਾਡੇ ਧਾਰਮਿਕ ਆਗੂ ਆ, ਸਾਡੇ ਧਾਰਮਿਕ ਰਹਿਬਰ ਆ, ਸ੍ਰੀ ਗੁਰੂ ਰਵਿਦਾਸ ਮਹਾਰਾਜ, ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਦਸੇ ਜਾਮੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ, ਇਹ ਸਾਰਿਆਂ ਦੀ ਸੇਵਾ ਕਰਨਾ, ਇਹਨਾਂ ਦੇ ਵਾਸਤੇ ਇਹਨਾਂ ਦਾ ਪ੍ਰਚਾਰ ਪ੍ਰਸਾਰ ਕਰਨਾ ਹਰ ਵਿਅਕਤੀ ਦਾ ਧਰਮ ਬਣਦਾ, ਸੁਣਨਾ ਧਰਮ ਬਣਦਾ। ਸਾਡੇ ਉੱਤੇ ਪਰਉਪਕਾਰ ਕੀਤਾ ਸਾਡੇ ਜਿਹੜੇ ਉਹਨਾਂ ਦੇ ਭੇਜੇ ਹੋਏ ਰਹਿਬਰ, ਉਹਨਾਂ ਦੇ ਭੇਜੇ ਹੋਏ ਜਿਹੜੇ ਜੋਤਾਂ, ਜਿਵੇਂ ਡਾਕਟਰ AMBADKar ਸਾਹਿਬ ਜੀ, ਔਰ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਕੌਮ ਦੀ ਖਾਤਰ ਲਾ ਦਿੱਤੀ ਹੈ। ਕੌਮ ਦੇ ਵਾਸਤੇ ਉਹਨਾਂ ਨੇ ਬਹੁਤ ਵੱਡੇ ਤਸੀਹੇ ਝੱਲੇ ਹੈ, ਆਪਣੇ ਬੱਚੇ ਵੀ ਨਿਛਾਵਰ ਕਰ ਦਿੱਤੇ ਹੈ। ਇਹ ਬਹੁਤ ਇੱਕ ਇਤਿਹਾਸ ਦੇ ਵਿੱਚ ਵੱਡਾ ਆਪਣੇ ਜਿਹੜਾ ਇਤਿਹਾਸ ਵਿੱਚ ਇਹ ਜ਼ਿਕਰ ਆਉਂਦਾ, ਐਸਾ ਜ਼ਿਕਰ ਤੁਹਾਨੂੰ ਆਮ ਵਿਅਕਤੀਆਂ ਦੇ ਹਿੱਸੇ ਨਹੀਂ ਆਉਂਦਾ ਹੈਗਾ।
ਕੇਵਲ ਤੇ ਕੇਵਲ ਜੇ ਇਹ ਜਿਹੜੇ ਸਾਡੇ ਸਮਾਜ ਨੂੰ ਉੱਚਾ ਲਿਜਾਣ ਵਾਲੇ ਆ, ਕੌਮ ਨੂੰ ਉੱਚਾ ਲਿਜਾਣ ਵਾਲੇ ਆ, ਉਹਨਾਂ ਦੇ ਵਿੱਚ ਡਾਕਟਰ AMBADKar ਸਾਹਿਬ ਹੈਗੇ ਆ, ਜਿਨ੍ਹਾਂ ਨੇ ਆਪਣੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ, ਆਪਣੇ ਪਰਿਵਾਰ ਦੀ ਪਰਵਾਹ ਨਹੀਂ ਕੀਤੀ। ਉਹਨਾਂ ਨੇ ਜਿਹਨਾਂ ਸਮਿਆਂ ਦੇ ਵਿੱਚ ਸੇਵਾ ਨਿਭਾਈ ਹੈ, ਉਹ ਸਮੇਂ ਬੜੇ ਭਿਆਨਕ ਸੀਗੇ। ਅੱਜ ਦੇ ਸਮੇਂ ਵਿੱਚ ਤੇ ਉਹਨਾਂ ਸਮੇਂ ਵਿੱਚ ਬਹੁਤ ਲੱਖਾਂ ਕੋਹਾਂ ਦਾ ਫਰਕ ਫਰਕ ਆ, ਜ਼ਮੀਨ ਅਸਮਾਨ ਦਾ ਫਰਕ ਆ। ਪਰ ਉਹਨਾਂ ਨੇ ਨਾ ਪਰਵਾਹ ਕਰਦਿਆਂ ਹੋਇਆਂ ਵਿਦੇਸ਼ਾਂ ਵਿੱਚੋਂ ਵਿੱਦਿਆ ਹਾਸਲ ਕੀਤੀ, ਦੇਸ਼ ਵਿੱਚ ਹਾਸਲ ਕੀਤੀ ਔਰ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਗਰੀਬ ਵਰਗ ਦੇ ਵਾਸਤੇ, ਗਰੀਬਾਂ ਵਾਸਤੇ ਲਾਈ ਹੈ। ਸੰਵਿਧਾਨ ਲਿਖਿਆ, ਸੰਵਿਧਾਨ ਦੇ ਵਿੱਚ ਜੋ ਕੁਛ ਸਾਨੂੰ ਮਿਲ ਰਿਹਾ ਉਹਦੇ ਜ਼ਰੀਏ ਮਿਲ ਰਿਹਾ ਹੈ। ਔਰ ਜਿਹੜੇ ਸਾਡੇ ਭਰਾ ਨੌਕਰੀਆਂ ਕਰਦੇ, ਸਾਡੇ ਬੱਚੇ ਨੌਕਰੀਆਂ ਕਰਦੇ, ਸਾਡੇ ਬਜ਼ੁਰਗ ਰਿਟਾਇਰ ਹੋ ਗਏ ਆ, ਹੋਰ ਆ ਸਾਡੇ ਬਹੁਤ ਸਾਰੇ ਸੇਵਾਦਾਰ ਸਾਡੇ ਪਰਿਵਾਰਾਂ ਦੇ ਜਿਹੜੇ ਵੱਡੇ ਵੱਡੇ ਅਹੁਦਿਆਂ ਤੋਂ ਰਿਟਾਇਰ ਹੋ ਕੇ ਬਾਹਰ ਵੀ ਜਾ ਕੇ ਬੈਠੇ ਆ, ਬਾਹਰ ਸੈਟਿੰਗ ਕਰ ਲਈ ਬੱਚਿਆਂ ਦੀ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਹਾਂ, ਇਹ ਆਪਣੇ ਆਪਣੇ ਵੱਲੋਂ ਵੀ ਕਰਦਾ ਮੈਂ, ਸੰਤ ਸਮਾਜ ਵੱਲੋਂ ਅਤੇ ਸੋਸ਼ਲ ਯੂਨਿਟੀ ਵੱਲੋਂ ਵੀ ਮੈਂ ਕਰਦਾ ਹਾਂ, POSU-NAMA ਵੱਲੋਂ ਵੀ ਆਪਾਂ ਜਿੰਨਾ ਫਾਇਦਾ, ਜਿੰਨਾ ਆਪਾਂ ਡਾਕਟਰ AMBADKar ਜੀ ਦੇ ਸੰਵਿਧਾਨ ਤੋਂ, ਜਿੰਨਾ ਉਹਨਾਂ ਦੀ ਸੇਵਾ ਤੋਂ ਆਪਾਂ ਫਾਇਦਾ ਲਿਆ, ਆਪਾਂ ਉਹਦੇ ਵਿੱਚੋਂ ਕੁਛ ਹਿੱਸਾ ਜਿਹੜਾ ਹੈ ਉਹ ਉਹਨਾਂ ਦੀਆਂ ਯਾਦਗਾਰਾਂ ਬਣਾਉਣ ਲਈ, ਉਹਨਾਂ ਦੇ ਪ੍ਰਚਾਰ ਪ੍ਰਸਾਰ ਵਾਸਤੇ ਖਰਚ ਕਰੀਏ ਤਾਂ ਮੈਂ ਸਮਝਦਾ ਕਿ ਸਾਡੇ ਸਿਰੋਂ ਥੋੜ੍ਹਾ ਬਹੁਤਾ ਕਰਜ਼ਾ ਲਹਿ ਸਕਦਾ ਹੈ। ਸਾਰਾ ਤਾਂ ਨਹੀਂ ਲਹਿ ਸਕਦਾ, ਥੋੜ੍ਹਾ ਲਹਿ ਸਕਦਾ ਹੈ, ਪਰ ਲਾਹੁਣਾ ਤਾਂ ਸਾਰਾ ਹੀ ਚਾਹੀਦਾ ਹੈ, ਕਿਉਂਕਿ ਸਾਰਾ ਕਰਜ਼ਾ ਜਦ ਤੱਕ ਅਦਾ ਨਾ ਹੋਵੇ ਉਦੋਂ ਤੱਕ ਕੋਈ ਉਹਨਾਂ ਨੂੰ ਐਨ ਓ ਸੀ ਨਹੀਂ ਦਿੰਦਾ, ਕਲੀਅਰੈਂਸ ਨਹੀਂ ਦਿੰਦਾ ਕੋਈ ਵੀ ਕਿਸੇ ਨੂੰ। ਕਦੀ ਸੁਣਿਆ ਤੁਸੀਂ ਵੀ ਜੇ ਕਿਸੇ ਲੱਖ ਰੁਪਈਆ ਦੇਣਾ ਬੈਂਕ ਦਾ ਅਤੇ ਤੁਸੀਂ ਲੱਖ ਨਹੀਂ ਮੋੜਦੇ ਵਿਆਜ ਸਮੇਤ ਤਾਂ ਤੁਹਾਨੂੰ ਕਲੀਅਰੈਂਸ ਦੇ ਦਊਗੇ? ਨਹੀਂ ਦਿੰਦੇ। ਇੱਦਾਂ ਹੀ ਇਹ ਜਿਹੜਾ ਸਾਡੇ 'ਤੇ ਕਰਜ਼ਾ ਚੜ੍ਹਿਆ ਹੈ, ਜਿਹੜਾ ਉਹਨਾਂ ਮਹਾਂਪੁਰਖਾਂ ਦਾ ਕਰਜ਼ਾ, ਰਹਿਬਰਾਂ ਦਾ ਕਰਜ਼ਾ ਹੈ, ਉਹ ਅਸੀਂ ਸਾਰਾ ਲਾਹ ਕੇ ਜਾਈਏ ਤਾਂ ਸੁਰਖਰੂ ਹੋ ਕੇ ਜਾਈਏ ਤਾਂ ਬਹੁਤ ਚੰਗੀ ਗੱਲ ਹੈ। ਪਰ ਜੇ ਅਸੀਂ ਨਹੀਂ ਇੱਥੇ ਤੱਕ ਪਹੁੰਚ ਸਕਦੇ, ਪਰ ਇੰਨਾ ਕਰ ਲਓ ਕਿ ਅਸੀਂ ਉਹਦੇ ਵਿੱਚੋਂ ਕੁਛ ਨਾ ਕੁਛ ਮੋੜਨ ਦੀ ਕੋਸ਼ਿਸ਼ ਕਰੀਏ, ਤਾਂ ਵੀ ਥੋੜ੍ਹਾ ਬਾਹਲੀ ਨਰਮਾਈ ਹੋ ਜਾਂਦੀ ਹੈ। ਫਿਰ ਵੀ ਸਰਕਾਰ ਥੋੜ੍ਹੀ ਬਾਹਲੀ ਉਹਨੂੰ ਰਿਆਇਤ ਦੇ ਦਿੰਦੀ ਹੈ। ਅਤੇ ਇਸੇ ਤਰ੍ਹਾਂ ਮਾਲਕ ਵੀ ਕਰੇ, ਮਾਲਕ ਵੀ ਦਇਆਵਾਨ ਹੈ, ਮਾਲਕ ਤਾਂ ਬਹੁਤ ਵੱਡਾ ਦਇਆਵਾਨ ਹੈ। ਸਾਨੂੰ ਸਾਰਿਆਂ ਨੂੰ ਇਹ ਚਾਹੀਦਾ, ਜਿਹੜਾ ਪਟਿਆਲੇ ਵਿਖੇ ਨਾ ਬਾਰਨੀ ਵਿੱਚ ਡਾਕਟਰ AMBADKar ਭਵਨ, ਆਪਣੇ ਉਹਨਾਂ ਦੇ ਨਾਂ ਦੇ ਉੱਤੇ ਸੋਸ਼ਲ ਪਾਵਰ ਸੋਸ਼ਲ ਯੂਨਿਟੀ ਦੇ ਪ੍ਰਧਾਨ ਸਾਹਿਬਾਨ ਮਾਨਯੋਗ ਜੱਸਲ ਸਾਹਿਬ ਜੀ ਅਤੇ ਉਹਨਾਂ ਦੇ ਸਾਰੇ ਸਾਥੀ, ਸਾਰੀਆਂ ਸੰਗਤਾਂ ਉਪਰਾਲਾ ਕਰਕੇ ਬਹੁਤ ਵੱਡਾ ਭਵਨ ਉਸਾਰਿਆ। ਔਰ ਉਹਦੇ ਨਾਲ ਕਿਉਂਕਿ ਜਨਰੇਸ਼ਨ ਵੱਧਦੀ ਜਾਂਦੀ ਹੈ, ਆਪਾਂ ਨੂੰ ਅੱਗੇ ਤੋਂ ਅੱਗੇ ਲੋੜਾਂ ਵੱਧਦੀਆਂ ਜਾਂਦੀਆਂ, ਉਹਨਾਂ ਲੋੜਾਂ ਦੀ ਪੂਰਤੀ ਵਾਸਤੇ, ਆਉਣ ਵਾਲੇ ਬੱਚਿਆਂ ਵਾਸਤੇ, ਆਉਣ ਵਾਲੀ ਜਨਰੇਸ਼ਨ ਵਾਸਤੇ, ਆਉਣ ਵਾਲੇ ਸਮੇਂ ਵਾਸਤੇ ਜਿਹੜਾ ਇਹਨਾਂ ਨੇ ਜ਼ਮੀਨ ਦਾ ਟੁਕੜਾ ਖਰੀਦਿਆ ਉੱਥੇ ਉਹਨਾਂ ਦੇ ਭਵਨ ਦੇ ਮੂਹਰੇ ਸਾਢੇ ਤਿੰਨ ਕਨਾਲ ਤਾਂ ਮੈਨੂੰ ਪਤਾ ਲੱਗਾ ਆ, ਵੱਧ ਵੀ ਹੋ ਸਕਦਾ ਹੈ, ਥੋੜ੍ਹਾ ਬਹੁਤਾ ਚਲੋ ਕਿਤੇ ਘੱਟ ਵੀ ਹੋਊ, ਪਰ ਮੈਨੂੰ ਇੰਨਾ ਪਤਾ ਲੱਗਾ ਵੀ ਸਾਢੇ ਤਿੰਨ ਕਨਾਲ ਜ਼ਮੀਨ ਖਰੀਦੀ ਕਿ ਉੱਥੇ ਪਟਿਆ ਪਟਿਆਲੇ ਦੇ ਵਿੱਚ ਜ਼ਮੀਨ ਬੜੀ ਮਹਿੰਗੀ ਹੈ ਅਤੇ ਬਹੁਤ ਵੱਡਾ ਬਜਟ ਉਹਦਾ ਬਣਦਾ ਆ। ਇਹਨਾਂ ਨੇ ਬਹੁਤ ਹੰਭਲਾ ਮਾਰਿਆ, ਉਹਦਾ ਬਿਆਨਾ ਲਿਖਾ ਦਿੱਤਾ ਇਹਨਾਂ ਨੇ ਬੜੀ ਹਿੰਮਤ ਮਾਰ ਕੇ ਸੰਗਤਾਂ ਦੇ ਸਹਿਯੋਗ ਦੇ ਨਾਲ।
ਅਤੇ ਹੁਣ ਉਹਦੀ ਰਜਿਸਟਰੀ ਕਰਾਉਣੀ ਹੈ। ਸਾਧ ਸੰਗਤ ਜੀ, ਤੁਹਾਨੂੰ ਅਪੀਲ ਹੈ ਕਿ ਇਹ ਜਿਹੜਾ ਕਾਰਜ ਹੈ, ਕਰੋੜਾਂ ਲੋਕ ਆ ਅਸੀਂ, ਕਰੋੜਾਂ ਦੀ ਆਬਾਦੀ ਹੈ ਸਾਡੀ, ਅਤੇ ਉਹਨਾਂ ਕਰੋੜਾਂ ਲੋਕਾਂ ਦੇ ਕੋਲੋਂ ਜੇ ਕਾਰਜ ਨਾ ਹੋਵੇ ਤਾਂ ਮੈਂ ਸਮਝਦਾ ਅਸੀਂ ਰਹਿਬਰਾਂ ਦੇ ਦੇਣਦਾਰ ਆ। ਆਪਾਂ ਦੇਣਦਾਰ ਨਹੀਂ ਬਣਨਾ, ਉਹਨਾਂ ਦਾ ਆਸ਼ੀਰਵਾਦ ਲੈਣਾ ਹੈਗਾ ਆ। ਆਸ਼ੀਰਵਾਦ ਲੈਂਦਿਆਂ ਹੋਇਆਂ ਜਿੰਨਾ ਜਿੰਨਾ ਕਿਸੇ ਤੋਂ ਯੋਗਦਾਨ ਪੈਂਦਾ ਆ, ਜਿਹਦੇ ਕੋਲ ਵੱਧ ਮਹਾਰਾਜ ਨੇ ਕਿਰਪਾ ਕੀਤੀ ਉਹ ਵੱਧ ਦਿਓ, ਜਿਹਦੇ ਕੋਲ ਜਿੰਨੀ ਵੀ ਸਮਰੱਥ ਹੈ ਓਨਾ ਕਰੋ, ਕਿਉਂਕਿ ਥੋੜ੍ਹਾ ਥੋੜ੍ਹਾ ਕਰਦਿਆਂ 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 ਇੱਕ ਇੱਕ ਕਣੀ ਦੇ ਨਾਲ ਤਲਾਬ ਭਰ ਜਾਂਦਾ ਹੈ। ਇਸ ਵਾਸਤੇ ਹੱਥ ਜੋੜ ਕੇ ਅਪੀਲ ਹੈ ਆਪਣੇ, ਮੈਂ ਆਪਣੇ ਵੱਲੋਂ ਵੀ ਕਰਦਾ, ਆਪਣੇ ਡੇਰੇ ਦੀਆਂ ਸੰਗਤਾਂ ਨੂੰ ਵੀ ਕਰਦਾ ਅਤੇ ਜਿਹੜੀ ਸਾਡੀ ਸੁਸਾਇਟੀ ਹੈ ਉਹਨਾਂ ਨੂੰ ਵੀ ਅਪੀਲ ਮੈਂ ਕਰਦਾ ਵੀ ਜਿੱਥੇ ਵੀ ਜੇ ਕਿਤੇ ਇਹ ਸੁਸਾਇਟੀ ਜਾਂਦੀ ਹੈ, ਪ੍ਰਧਾਨ ਸਾਹਿਬਾਨ ਜਾਂਦੇ ਆ ਆਪਣੇ ਸਾਥੀਆਂ ਨੂੰ ਲੈ ਕੇ, ਉਹਨਾਂ ਨੂੰ ਤੁਸੀਂ ਕੋਸ਼ਿਸ਼ ਕਰੋ ਕਿ ਇਹ ਜਿਹੜਾ ਕਾਰਜ ਹੈ ਸਿਰੇ ਲੱਗ ਜਾਵੇ। ਵੱਧ ਤੋਂ ਵੱਧ ਸੇਵਾ ਕਰੋ ਜਿੰਨੀ ਵੀ ਤੁਸੀਂ ਕਰ ਸਕਦੇ ਆ। ਸਾਰੀਆਂ ਸੰਗਤਾਂ ਨੂੰ, ਦੇਸ਼ ਵਿੱਚ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ, ਜਿਹੜੇ ਡਾਕਟਰ AMBADKar ਸਭਾਵਾਂ ਆ ਬਾਹਰ ਵੀ ਬੈਠੀਆਂ ਜਿਹੜੀਆਂ, ਜਿਹੜੇ ਉਹਨਾਂ ਦੇ ਨਾਮ ਦੇ ਉੱਤੇ ਜਿਨ੍ਹਾਂ ਨੇ ਪ੍ਰੋਜੈਕਟ ਵੀ ਕਈ ਚਲਾਏ ਹੋ ਆ, ਕਈ ਉਹ ਆਪਣੀ ਸੇਵਾਵਾਂ ਨਿਭਾ ਰਹੇ ਆ, ਪਰ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਭਾਈ ਬਈ ਇਹ ਵੀ ਕਾਰਜ ਜਿਹੜਾ ਆ ਗੁਰੂ ਦਾ ਕਾਰਜ ਹੈ, ਕਿਉਂਕਿ ਇੰਡੀਆ ਦੇ ਹਾਲਾਤ ਜਿਹੜੇ ਆ ਤੁਹਾਨੂੰ ਸਾਰਿਆਂ ਨੂੰ ਪਤਾ, ਬਾਹਰ ਕੁਝ ਥੋੜ੍ਹੇ ਜਿਹਾ ਤੁਹਾਡੀ ਮਾਇਆ ਦੇ ਨਾਲ ਛੇਤੀ ਕਾਰਜ ਬਣ ਜਾਂਦਾ ਅਤੇ ਤੁਸੀਂ ਉਪਰਾਲਾ ਕਰੋ, ਹਿੰਮਤ ਕਰੋ ਅਤੇ ਆਪਣੀ ਸੇਵਾ ਜਿਹੜੀ ਇਹਦੇ ਵਿੱਚ ਪਾਓ, ਯੋਗਦਾਨ ਪਾਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ, ਅਕਾਲ ਪੁਰਖ ਤੁਹਾਨੂੰ ਖੁਸ਼ੀਆਂ ਦੇਵੇਗਾ। ਔਰ ਇਹ ਜਿਹੜੀ ਪਾਵਰ ਆਫ ਸੋਸ਼ਲ ਯੂਨਿਟੀ ਹੈ, ਇਹ ਵਿਚਾਰੇ ਕਿੰਨੇ ਚੰਗੇ ਆ, ਘਰ ਘਰ ਜਾਂਦੇ ਆ, ਡੇਰਿਆਂ ਵਿੱਚ ਜਾਂਦੇ ਆ, ਸੰਗਤਾਂ ਕੋਲ ਜਾਂਦੇ ਆ, ਮੁਲਾਜ਼ਮਾਂ ਕੋਲ ਜਾਂਦੇ ਆ। ਇਹਨਾਂ ਦਾ ਨਿੱਜੀ ਸਵਾਰਥ ਕੋਈ ਨਹੀਂ ਹੈਗਾ, ਕੇਵਲ ਅਤੇ ਕੇਵਲ ਇਹ ਇੱਕ ਧਾਰਮਿਕ ਸੇਵਾ ਨਿਭਾ ਰਹੇ ਆ। ਅਤੇ ਡਾਕਟਰ ਸਾਹਿਬ ਜਿਹੜੇ ਸਾਡੇ ਬਹੁਤ ਵੱਡੇ ਰਹਿਬਰ ਹੋਏ ਆ, ਜਿਨ੍ਹਾਂ ਨੇ ਕਲਮ ਦੇ ਨਾਲ ਸਾਨੂੰ ਅੱਗੇ ਲਿਆਂਦਾ ਆ, ਕਲਮ ਉਹਨਾਂ ਨੇ ਚੱਲੀ ਹੈ ਅਤੇ ਅਸੀਂ ਬੈਠਣ ਦੇ ਯੋਗ ਬਣੇ ਆ ਅਤੇ ਅਸੀਂ ਬਹੁਤ ਸਾਰੀਆਂ ਥਾਵਾਂ 'ਤੇ ਚੰਗੀਆਂ ਕੁਰਸੀਆਂ 'ਤੇ ਬੈਠੇ ਹਾਂ। ਇਹ ਸਾਰਾ ਯੋਗਦਾਨ ਉਹਨਾਂ ਦੀ ਦੇਣ ਆ ਸਾਨੂੰ। ਇਸ ਕਰਕੇ ਆਪਾਂ ਜੋ ਉਹਨਾਂ ਦੇ ਨਾਮ 'ਤੇ ਉੱਤੇ ਇਹ ਜ਼ਮੀਨ ਦਾ ਟੁਕੜਾ ਖਰੀਦਿਆ ਜਾ ਰਿਹਾ ਹੈ ਅਤੇ ਜਿਹੜਾ ਉਹਨਾਂ ਦਾ ਭਵਨ ਹੈ, ਇਹ ਸਾਰੀਆਂ ਸੇਵਾਵਾਂ ਜਿਹੜੀਆਂ ਆਪਾਂ ਇਹਨਾਂ ਦੇ ਵਿੱਚ ਯੋਗਦਾਨ ਪਾ ਕੇ ਇਹਨੂੰ ਸਫਲ ਕਰੀਏ ਅਤੇ ਇਹ ਜਿਹੜਾ ਕਾਰਜ ਹੈ ਮਹਾਰਾਜ ਨੇਪਰੇ ਚਾੜ੍ਹੇ। ਮਹਾਰਾਜ ਸੱਚੇ ਪਾਤਸ਼ਾਹ ਗਰੀਬ ਦਾ ਕਿਰਪਾ ਕਰੇ। ਸਤਿਗੁਰ ਪੂਰੇ ਸੇਵੀਏ ਦੁੱਖਾਂ ਕਾ ਹੋਏ ਨਾਸ, ਨਾਨਕ ਨਾਮ ਧਿਆਈਐ ਕਾਰ ਜਾਵੈ ਰਾਸ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਦੁਆਰਾ ਜਿਹੜੀ ਕਿਰਤ ਆ ਤੁਹਾਡੀ, ਉਹਦੇ ਵਿੱਚੋਂ ਆਪਣਾ ਦਾਨ ਕਰੋ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ ਦੇ ਮਹਾਂਵਾਕਾਂ ਅਨੁਸਾਰ ਬੇਨਤੀ ਪ੍ਰਵਾਨ ਕਰੋ ਜੀ। ਸਭ ਦਾ ਹਾਰਦਿਕ ਧੰਨਵਾਦ ਹੈ। ਇਹ ਪ੍ਰਧਾਨ ਜੀ ਦਾ, ਉਹਨਾਂ ਦੇ ਸਾਥੀਆਂ ਦਾ ਬਹੁਤ ਬਹੁਤ ਇੱਥੇ ਡੇਰੇ ਵਿੱਚ ਆਉਣ 'ਤੇ ਧੰਨਵਾਦ ਹੈ। ਸਾਰੀਆਂ ਸੰਗਤਾਂ ਆਖੋ ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ
ਬੋਲੇ ਸੋ ਨਿਰਭੈ ਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਮਹਾਰਾਜ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜੈ ਗੁਰਦੇਵ, ਧੰਨ ਗੁਰਦੇਵ, ਧੰਨ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋ ਦੋਸਤੋ, ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਨਿਰਮਲ ਸਿੰਘ ਜੀ ਦੇ ਆਪਾਂ ਪ੍ਰਵਚਨ ਸੁਣੇ ਔਰ ਸੰਗਤ ਨੂੰ ਅਪੀਲ ਕੀਤੀ ਹੈ ਕਿ ਬੂੰਦ ਬੂੰਦ ਦੇ ਨਾਲ ਤਲਾਅ ਭਰ ਜਾਂਦਾ, ਇਹਦੇ ਵਿੱਚ ਕੁਛ ਨਹੀਂ। ਸਾਧੂ ਬੋਲੇ ਸਹਿ ਸੁਭਾ, ਸਾਧੂ ਕਾ ਬੋਲਿਆ ਬਿਰਥਾ ਨਾ ਜਾ। ਔਰ ਇਹਨਾਂ ਦੀ ਦਇਆ ਬਖਸ਼ਿਸ਼, ਔਰ ਪਹਿਲਾਂ ਵੀ ਇਹਨਾਂ ਨੇ ਭਵਨ ਦੇ ਵਿੱਚ ਉਸਾਰੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਔਰ ਉਹ ਕਾਰਜ ਸਿਰੇ ਚੜ੍ਹਿਆ, ਕਿਉਂਕਿ ਕਿਰਪਾ ਕਿਸੇ ਨਾ ਕਿਸੇ ਰੂਪ ਵਿੱਚ ਕੀਤੀ ਜਾ ਸਕਦੀ ਹੈ। ਸੋ ਇੱਕ ਵਾਰੀ ਫਿਰ ਇਹਨਾਂ ਨੇ ਜੋ ਵੀ ਅਪੀਲ ਕੀਤੀ ਹੈ ਔਰ ਉਮੀਦ ਕਰਦੇ ਹਾਂ ਕਿ ਸਾਧ ਸੰਗਤ ਉਸ ਅਪੀਲ ਅਪੀਲ ਨੂੰ ਜਿਹੜਾ ਹੈ ਪ੍ਰੈਕਟੀਕਲੀ ਰੂਪ ਦੇਵੇਗੀ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਪਿੰਡ ਅਬਾਦਾਨ ਤੋਂ POSU-NAMA ਚੈਨਲ ਲਈ।